ਤਿੰਨ ਸਾਈਡ ਤੋਂ ਨਾ ਉਹ ਨੇ ਗੇਟ ਬਣੇ।
ਤਿੰਨ ਸਾਈਡ ਤੋਂ ਗੇਟ ਬਣੇ ਹੋਏ ਨੇ ਗੁਰੂ ਘਰ ਦੇ।
ਹਾਂਜੀ, ਆਪਾਂ ਦਰਸ਼ਨ ਕਰਕੇ ਆਏ ਹਾਂ ਹੁਣ। ਪਿੱਛੋਂ ਅੱਗੇ ਆਪਾਂ ਨੇ ਚੁਬਾਰਾ ਸਾਹਿਬ ਗੁਰੂ ਘਰ ਜਾਣਾ ਹੈ। ਸੰਗਤ ਇੰਨੀ ਵਧੀਆ ਆਪਾਂ ਨੂੰ ਮਿਲਦੀ ਹੈ ਵੀ ਆਪਾਂ ਨੇ ਤਾਂ ਵੈਸੇ ਪੁੱਛਿਆ ਵੀ ਕਿੱਧਰ ਨੂੰ ਜਾਣਾ, ਰਸਤਾ ਕਿਹੜਾ ਹੈ। ਉਹ ਅੱਗੇ ਭਾਈ ਸਾਹਿਬ ਜਾ ਰਹੇ ਨੇ, ਉਹ ਕਹਿੰਦੇ ਤੁਸੀਂ ਖੇਚਲ ਨਾ ਕਰੋ ਜੀ, ਅਸੀਂ ਤੁਹਾਡੇ ਅੱਗੇ ਅੱਗੇ ਚੱਲਦੇ ਹਾਂ। ਜਦ ਕਿ ਇਹਨਾਂ ਦਾ ਮੈਨੂੰ ਲੱਗਦਾ ਰੂਟ ਕੋਈ ਹੋਰ ਬਣਦਾ ਸੀ, ਪਰ ਆਪਣੀ ਸੇਵਾ ਲਈ ਦੇਖੋ ਇਹ ਆਪਣੇ ਅੱਗੇ ਜਾ ਰਹੇ ਨੇ, ਕਹਿੰਦੇ ਅਸੀਂ ਤੁਹਾਨੂੰ ਛੱਡ ਕੇ ਆਵਾਂਗੇ। ਆਪਾਂ ਜਦੋਂ ਵੀ ਕਿਤੇ ਗੁਰੂ ਘਰ ਜਾਂਦੇ ਆ, ਪਤਾ ਨਹੀਂ ਸ਼ਰਧਾ ਪ੍ਰਮਾਤਮਾ ਇੰਨੀ ਵਧੀਆ ਬਣਾ ਦਿੰਦਾ ਨਾ ਵੀ ਆਪਾਂ ਨੂੰ ਮਿਲਣ ਵਾਲੀਆਂ ਸੰਗਤਾਂ ਵੀ ਆਪਣੇ ਆਪ ਹੱਥ ਫੜ ਕੇ ਸਾਨੂੰ ਨਾ ਗੁਰੂ ਘਰਾਂ ਦੇ ਵਿੱਚ ਪਹੁੰਚਾ ਦਿੰਦੀਆਂ ਨੇ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ, ਤਾਂ ਹੀ ਕਿਹਾ ਜਾਂਦਾ ਹੈ। ਜੇ ਆਪਾਂ ਚੰਗਾ ਕੰਮ ਕੋਈ ਕਰਨ ਨਿਕਲੇ ਆ ਨਾ, ਤਾਂ ਜਹਾਨ ਹੈ ਜਿਹੜਾ ਆਪੇ ਉਸਤਤ ਵੀ ਕਰਦਾ ਤੇ ਮਦਦ ਤਾਂ ਕਰਦਾ ਹੀ ਹੈ। ਇਹ ਆਪਾਂ ਚੁਬਾਰਾ ਸਾਹਿਬ ਗੁਰੂ ਘਰ ਨੂੰ ਜਾ ਰਹੇ ਹਾਂ, ਜਿੱਥੇ ਗੁਰੂ ਜੀ ਨੂੰ ਚੋਲਾ ਸਾਹਿਬ
ਭੇਟ ਕੀਤਾ ਸੀ।
ਭੇਟ ਕੀਤਾ ਸੀ। ਉੱਥੇ ਜਾ ਕੇ ਆਪਾਂ ਦੱਸਦੇ ਹਾਂ ਕਿਹਨੇ ਕੀਤਾ ਸੀ। ਉੱਥੇ ਮੱਟ ਵੀ ਪਿਆ ਏ ਜਿਹਦੇ ਵਿੱਚ ਚੋਲੇ ਨੂੰ ਰੰਗਿਆ ਸੀ। ਬਾਕੀ ਸਾਰਾ ਇਤਿਹਾਸ ਆਪਾਂ ਜਾ ਕੇ ਸਾਂਝਾ ਕਰਦੇ ਹਾਂ, ਦਰਸ਼ਨ ਵੀ ਕਰਾਉਂਦੇ ਹਾਂ, ਆਪਾਂ ਵੀ ਕਰਦੇ ਹਾਂ। ਇਹ ਬਾਜ਼ਾਰ ਦੇ ਐਂਟਰ ਹੋਣ ਤੇ ਥੋੜਾ ਜਿਹਾ ਅੱਗੇ ਆ ਕੇ ਹੈ, ਚੜ੍ਹਾਈ ਚੜ੍ਹਦੀ ਹੈ। ਇਹ ਸਾਹਮਣੇ ਆਪਾਂ ਨੂੰ ਗੁਰੂ ਘਰ ਦੇ ਦਰਸ਼ਨ ਹੋ ਰਹੇ ਨੇ। ਇਹ ਭਾਈ ਸਾਹਿਬ ਆਪਾਂ ਨੂੰ ਪਹੁੰਚਾ ਕੇ। ਦਰਬਾਰ ਸਾਹਿਬ ਇੱਧਰੋਂ।
ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ, ਮਾਛੀਵਾੜਾ ਸਾਹਿਬ। ਪਰਖੇ ਮਾਲਕਾ।
ਵਾਹਿਗੁਰੂ।
ਆਪਾਂ ਸੰਗਤ ਜੀ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ। ਇਹ ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਉਸ ਮੱਟ ਦੇ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦਾ ਚੋਲਾ ਹੈ ਜਿਹੜਾ ਉਹ ਰੰਗਿਆ ਸੀ।
ਇਹ ਉਹ ਮੱਟ ਦੇ ਦਰਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਦੇ ਚੋਲੇ ਨੂੰ ਨੀਲਾ ਰੰਗ ਕੀਤਾ ਗਿਆ ਸੀ।
ਉਸ ਟਾਈਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਪੰਥ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਭਾਈ ਦਇਆ ਤੇ ਭਾਈ ਧਰਮ ਸਿੰਘ ਪੰਜ ਪਿਆਰੇ ਸਾਹਿਬਾਨਾਂ ਨੂੰ ਇਹ ਕਹਿ ਕੇ ਆਏ ਕਿ ਜਿੱਥੇ ਤਾਰਿਆਂ ਦੀ ਸੇਧ ਮਿਲੇ, ਅਸੀਂ ਉਸ ਦੇ ਬਿਲਕੁਲ ਹੇਠਾਂ ਮਿਲਾਂਗੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚਮਕੌਰ ਸਾਹਿਬ ਤੋਂ ਹੁੰਦੇ ਹੋਏ ਚੂਹੜਪੁਰ, ਸਹਿਜੋ ਮਾਜਰਾ, ਪਵਾਤ ਆਦਿਕ ਨਗਰਾਂ ਦੇ ਵਿੱਚੋਂ ਹੁੰਦੇ ਹੋਏ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਮਾਛੀਵਾੜਾ ਸਾਹਿਬ ਦੇ ਜੰਗਲ ਦੇ ਵਿੱਚ ਪੁੱਜਦੇ ਹਨ। ਉਸ ਬਾਗ ਦੇ ਵਿੱਚ ਆ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਵਿਸ਼ਰਾਮ ਕਰਦੇ ਹਨ ਅਤੇ ਇੱਕ ਖੂਹ ਸਾਹਿਬ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਜਲ ਛਕਦੇ ਹਨ ਅਤੇ ਜਲ ਛਕਣ ਤੋਂ ਬਾਅਦ 70 ਕੁ ਗਜ਼ ਦੀ ਦੂਰੀ ਦੇ ਉੱਤੇ ਜਿੱਥੇ ਜੰਡ ਸਾਹਿਬ ਦਾ ਦਰਖਤ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਉਸ ਜੰਡ ਦੇ ਦਰਖਤ ਦੇ ਹੇਠਾਂ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕਰਦੇ ਹਨ। ਖੂਹ ਦੇ ਉੱਤੇ ਜਿਹੜਾ ਨੌਕਰ ਭਾਈ ਗੁਲਾਬੇ ਅਤੇ ਪੰਜਾਬੇ ਦਾ ਨੌਕਰੀ ਕਰਦਾ ਸੀ, ਉਹਨੇ ਆ ਕੇ ਗੁਲਾਬੇ ਅਤੇ ਪੰਜਾਬੇ ਭਾਵ ਆਪਣੇ ਮਾਲਕ ਨੂੰ ਆ ਕੇ ਦੱਸਿਆ ਵੀ ਜਿਹੜੇ ਗੁਰੂ ਦੀਆਂ ਤੁਸੀਂ ਗੱਲਾਂ ਕਰਦੇ ਹੋ ਘਰ ਦੇ ਵਿੱਚ, ਮੈਨੂੰ ਇੰਜ ਜਾਪਦਾ ਹੈ ਕਿ ਉਹ ਤੁਹਾਡੇ ਬਾਗ ਦੇ ਵਿੱਚ ਆਏ ਹੋਏ ਹਨ। ਜਦੋਂ ਗੁਲਾਬੇ ਅਤੇ ਪੰਜਾਬੇ ਨੂੰ ਇਹ ਗੱਲ ਪਤਾ ਲੱਗੀ, ਦੋਨੇ ਭਰਾ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਜਦੋਂ ਬਾਗ ਦੇ ਵਿੱਚ ਪੁੱਜਦੇ ਹਨ ਤੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਹਨ ਅਤੇ ਕੋਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਇੱਕ ਸਿੱਖ ਭਾਈ ਮਾਨ ਸਿੰਘ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਖੜ੍ਹੇ ਹਨ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨਿਤਨੇਮ ਤੋਂ ਉਪਰੰਤ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਦੋਵੇਂ ਭਰਾ ਗੁਲਾਬਾ ਤੇ ਪੰਜਾਬਾ ਫਤਿਹ ਬੁਲਾਉਂਦੇ ਹਨ ਅਤੇ ਬੇਨਤੀ ਕਰਦੇ ਹਨ, ਪਾਤਸ਼ਾਹ, ਚਲੋ ਘਰ ਦੇ ਵਿੱਚ, ਸਾਡੇ ਘਰ ਦੇ ਵਿੱਚ ਆਪਣੇ ਸੋਹਣੇ ਚਰਨ ਪਾਓ। ਭਾਈ ਗੁਲਾਬੇ ਅਤੇ ਪੰਜਾਬੇ ਨੂੰ ਨਾਲ ਲੈ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਸਿੱਖ ਭਾਈ ਮਾਨ ਸਿੰਘ ਆਪਣੇ ਇਸ ਘਰ ਦੇ ਵਿੱਚ ਲੈ ਆਉਂਦੇ ਹਨ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਉਸ ਕਮਰੇ ਦੇ ਵਿੱਚ ਵਿਸ਼ਰਾਮ ਦੇ ਲਈ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਬਿਰਾਜਮਾਨ ਕਰਦੇ ਹਨ, ਜਿਹੜਾ ਕਿ ਕੁਝ ਸਮਾਂ ਪਹਿਲਾਂ ਦੋਵੇਂ ਭਰਾਵਾਂ ਨੇ ਆਪਣੀ ਮਿਹਨਤ ਦੇ ਨਾਲ ਇੱਕ ਚੁਬਾਰਾ ਬਣਾਇਆ ਸੀ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਉਸ ਕਮਰੇ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਇੱਕ ਸਿੱਖ ਭਾਈ ਮਾਨ ਸਿੰਘ ਵਿਸ਼ਰਾਮ ਕਰਦੇ ਹਨ। ਹੈ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਜਿਹੜਾ ਭਾਈ ਗੁਲਾਬੇ ਅਤੇ ਪੰਜਾਬੇ ਦਾ ਆਪਣਾ ਨਿੱਜੀ ਘਰ ਹੈ। ਇਸ ਸਥਾਨ ਦੇ ਉੱਤੇ ਉਹ ਮੱਟ ਸਾਹਿਬ ਹੈ, ਜਿਸ ਮੱਟ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚੋਲਿਆਂ ਨੂੰ ਰੰਗ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਤੋਂ ਆਪਾਂ ਹੁਣ ਦਰਸ਼ਨ ਹੈ ਜਿਹੜਾ ਚੁਬਾਰਾ ਸਾਹਿਬ ਦੇ ਕਰਕੇ ਆਏ ਹਾਂ। ਤੇ ਇੱਧਰ ਲੰਗਰ ਦਾ ਪ੍ਰਬੰਧ ਹੈ ਜਿਹੜਾ ਕੀਤਾ ਹੋਇਆ ਲੰਗਰ ਹਾਲ ਦਾ।